ਉਹਨਾਂ ਨੇ ਪਿੱਛੇ ਸਾਨੂੰ ਜਾ ਕੇ ਜਗ੍ਹਾ ਦਿਖਾਈ, ਉਹ ਕਹਿੰਦੇ ਆ ਜਿਹੜੀ ਸਾਈਡ ਦੀ ਜਗ੍ਹਾ ਨਾ ਅੰਨਗੜ੍ਹ, ਉਹ ਹੋ ਗਈ ਉਹਨਾਂ ਦੀ, ਸਾਡੀ ਜਿਹੜੀ ਇੱਧਰ ਜਗ੍ਹਾ ਹੈਗੀ ਉਹ ਸਾਡੀ ਹੈਗੀ ਆ।
ਜਾਗਦਾ ਜ਼ਮੀਰ ਦਾ ਇਹਦੇ ਨਾਲ ਕੋਈ ਮਕਸਦ ਨਹੀਂ ਹੈਗਾ। ਜਾਗਦਾ ਜ਼ਮੀਰ ਨੇ ਸਾਡੇ ਕੋਲ ਪ੍ਰੂਫ ਹੈ, ਪ੍ਰੂਫ ਤੁਹਾਨੂੰ WhatsApp ਕਰਤੇ ਆ ਵੀ ਇਹ ਜਿਹੜਾ ਨਕਸ਼ਾ ਵੀ ਤੁਹਾਨੂੰ WhatsApp ਕਰਤਾ ਹੈ ਔਰ ਜਲਦ ਹੀ ਅਸੀਂ ਤੁਹਾਨੂੰ ਨਿਸ਼ਾਨਦੇਹੀ ਦੇ ਵੀ ਆਰਡਰ ਅਸੀਂ 2-3 ਦਿਨਾਂ 'ਚ ਕਢਾ ਰਹੇ ਹਾਂ ਔਰ ਉੱਥੇ ਵੀ ਤੁਹਾਨੂੰ ਮੌਕੇ ਤੇ ਨਿਸ਼ਾਨਦੇਹੀ ਜਦੋਂ ਹੋਏਗੀ ਬੁਲਾਇਆ ਜਾਏਗਾ। ਸਾਨੂੰ ਪਤਾ ਹੈ ਇਹ ਜਿਹੜਾ ਮਾਫੀਆ ਹੈ, ਇਹਨਾਂ ਦੇ ਹੱਥ ਵੱਡੇ ਅਫਸਰਾਂ ਰਲੇ ਹੁੰਦੇ ਆ, ਇਹ ਫਿਰ ਕੋਸ਼ਿਸ਼ ਕਰਨਗੇ ਵੀ ਨਿਸ਼ਾਨਦੇਹੀ ਨਾ ਕਰਾ ਦਿੱਤੀ ਜਾਣ।
ਪਰ ਸਰ ਨਿਸ਼ਾਨ ਦਾ
ਅਸੀਂ ਤੁਹਾਨੂੰ ਇਨਵਾਈਟ ਕਰਾਂਗੇ, ਅਸੀਂ ਇਨਵਾਈਟ ਕਰਾਂਗੇ। ਬਾਰ-ਬਾਰ ਅਸੀਂ ਨਿਸ਼ਾਨਦੇਹੀ ਦੀ ਵਾਸਤੇ ਅਪਲਾਈ ਕੀਤਾ ਗਿਆ ਹੈ, ਪਰ ਜਿਹੜਾ ਮਾਫੀਆ ਹੈ ਉਹਨਾਂ ਦੇ ਹੱਥ ਬਿਜਲੀ ਬੋਰਡ ਦੇ ਅਫਸਰਾਂ ਰਲੇ ਆ। ਇਹਦੇ ਵਿੱਚ ਬਿਜਲੀ ਬੋਰਡ ਦੇ ਕਈ ਅਫਸਰ ਜਿਨ੍ਹਾਂ ਨੇ।
ਦਰਸ਼ਕੋ, ਅਸੀਂ ਪਹੁੰਚੇ ਆਨੰਦ ਵਿਹਾਰ। ਅੱਜ ਜਿਹੜੇ ਜਾਗਦਾ ਜ਼ਮੀਰ ਦੇ ਜਿਹੜੇ ਚੇਅਰਪਰਸਨ ਸੀ ਸੁਭਾਸ਼ ਸਹਿਗਲ, ਉਹਨਾਂ ਨੇ ਜਿਹੜਾ ਇੱਥੇ ਪ੍ਰੈਸ ਕਾਨਫਰੰਸ ਕੀਤੀ ਸੀ, ਮੀਡੀਆ ਨੂੰ ਬੁਲਾਇਆ ਸੀ। ਉਹਨਾਂ ਨੇ ਕਿਹਾ ਸੀ ਜਿਹੜੇ ਆਨੰਦ ਵਿਹਾਰ ਦੇ ਵਿੱਚ ਸ਼ਾਹ ਹੋਣੀ ਆ, ਉਹਨਾਂ ਨੇ ਜਿਹੜੀ ਬਿਜਲੀ ਘਰ ਦੀ ਜਗ੍ਹਾ ਜਿਹੜੀ ਨਜਾਇਜ਼ ਮਲੀ ਆ, ਰਜਿਸਟਰੀਆਂ ਕਰਾਈ ਆ, ਉਹਨਾਂ ਕੋਲ ਪਹੁੰਚੇ ਅਸੀਂ, ਸ਼ਾਹ ਹੋਣਾ ਕੋਲ ਪਹੁੰਚੇ ਆ, ਗੱਲਬਾਤ ਕਰਾਂਗੇ। ਹਾਂਜੀ ਸ਼ਾਹ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਤੇ ਆਰੋਪ ਲੱਗੇ ਸੀ।
ਵੇਖੋ ਜੀ, ਅਸੀਂ ਨਾ ਕੋਈ ਬਿਜਲੀ ਘਰ ਦੀ ਜ਼ਮੀਨ ਵਲੀ ਆ। ਇਹ ਐਵੇਂ ਸਾਡੀ ਕਲੋਨੀ ਨੂੰ ਬਦਨਾਮ ਕਰਨ ਵਾਸਤੇ, ਇਹਦੀ ਸਾਡੀ ਕਲੋਨੀ ਦੇ ਸਾਹਮਣੇ ਡ੍ਰੀਮ ਸਿਟੀ ਇਹਦੀ ਕਲੋਨੀ ਆ, ਇਹ ਜਿਸ ਕਰਕੇ ਸਾਡੀ ਕਲੋਨੀ ਬਦਨਾਮ ਕਰਨ ਕਰਕੇ ਤੇ ਐਵੇਂ ਜਾਣ ਕੇ ਸਾਨੂੰ ਪਰੇਸ਼ਾਨੀ ਕਰਨ ਦੇ ਵਿੱਚ ਇਹ ਕਹਿੰਦਾ ਵਾ ਬਿਜਲੀ ਬੋਰਡ ਦੀ ਸਾਡੇ ਕੋਲ ਜਗ੍ਹਾ ਹੈਗੀ ਹੈ, ਜੇ ਸਾਡੇ ਕੋਲ ਹੈਗੀ ਤੇ ਆਪਣੀ ਨਿਸ਼ਾਨਦੇਹੀ ਕਰਾ ਲੈਣ ਬਸ। Thank you.
ਨਹੀਂ ਨਹੀਂ ਸ਼ਾਹ ਜੀ, ਇਹ ਕਹਿੰਦੇ ਸੀ ਨਾ, ਤੁਸੀਂ ਆਪ ਹੀ ਕਹਿ ਰਹੇ ਬਿਜਲੀ ਘਰ ਦੀ ਆ, ਕਹਿੰਦੇ ਆ ਇਹ ਵੀ ਜਗ੍ਹਾ ਮਾਲਕ ਨਾ ਵਿੱਚੋਂ ਰਜਿਸਟਰੀਆਂ ਕਰਕੇ ਕਸਟਮਰਾਂ ਨੂੰ ਵੇਚੀ ਆ।
ਅਸੀਂ ਕੋਈ ਵੀ ਵੇਖੋ, ਅਸੀਂ ਕੋਈ ਵੀ ਬਿਜਲੀ ਘਰ ਦੀ ਨਾ ਰਜਿਸਟਰੀ ਕੀਤੀ, ਨਾ ਬਿਜਲੀ ਘਰ ਦੀ ਕੋਈ ਰਜਿਸਟਰੀ ਕਰ ਸਕਦਾ, ਠੀਕ ਹੈ ਨਾ।
ਠੀਕ ਹੈ।
ਅਸੀਂ ਵੱਲੀ ਆ, ਜੇ ਇਹਨਾਂ ਨੂੰ ਵਲੀ ਆ ਤੇ ਆਪਣਾ ਨਿਸ਼ਾਨਦੇਹੀ ਕਰਾ ਲੈਣ।
ਇਹਨਾਂ ਨੇ ਕੋਈ ਆਰੋਪ ਵੀ ਲਗਾਏ ਸੀ ਕਿ ਬਿਜਲੀ ਘਰ ਦੇ ਜਿਹੜੇ ਐਸਸੀ ਆ, ਕੋਈ ਵੱਡਾ ਅਫਸਰ ਆ, ਉਹਨਾਂ ਨੂੰ ਕੋਈ ਪੈਸੇ ਪੂਸੇ ਵੀ ਦਿੱਤੇ ਗਏ।
ਅਸੀਂ ਅੱਜ ਤਾਈਂ ਨਾ ਕੋਈ ਇੱਥੇ ਕੋਈ ਬਿਜਲੀ ਮੁਲਾਜ਼ਮ ਆਇਆ, ਨਾ ਕਿਸੇ ਨਾਲ ਕੋਈ ਜਿਹੜੀਆਂ ਗੱਲਾਂ ਝੂਠੀਆਂ ਮਨ ਘੜਤ ਐਵੇਂ ਲੋਕਾਂ ਨੂੰ ਬਦਨਾਮ ਕਰਨ ਵਾਸਤੇ ਕਰ ਰਹੇ ਆ। ਕੋਈ ਗੱਲਬਾਤ ਕੋਈ ਇਹੋ ਜਿਹੀ ਹੈ ਨਹੀਂ, ਕੋਈ ਨਹੀਂ।
ਮੈਂ ਕਿਹਾ ਤੁਹਾਡੇ ਵੱਲੋਂ ਕੋਈ ਜਗ੍ਹਾ ਨਹੀਂ ਮੱਲੀ ਗਈ?
ਨਾ ਹੀ ਕਿਸੇ ਨੂੰ ਕੋਈ ਰਿਸ਼ਵਤ ਦਿੱਤੀ, ਨਾ ਕੋਈ ਸਾਡੇ ਕੋਲ ਇੱਥੇ ਕੋਈ ਅਫਸਰ ਆਇਆ। ਇਹ ਸਭ ਸਾਡੀ ਕਲੋਨੀ ਨੂੰ ਬਦਨਾਮ ਕਰਨ ਵਾਸਤੇ ਤੇ
ਮੈਂ ਕਿਹਾ ਜਿਹੜੇ ਆਰੋਪ ਲਗਾਏ ਆ ਝੂਠੇ ਆ ਬਿਜਲੀ ਘਰ ਦੇ।
ਇਹ ਬਿਲਕੁਲ ਬੇਬੁਨਿਆਦ, ਨਾ ਕੋਈ ਅੱਜ ਤਾਈਂ ਕੋਈ ਵੀ ਇਹੋ ਜਿਹੀ ਗੱਲ ਸਾਹਮਣੇ ਨਹੀਂ ਹੈਗੀ ਜਿਹੜੀ ਇਹ ਸਾਡੇ ਤੇ ਲਾਉਣ ਡਿਆ।
ਹਾਂਜੀ ਸਰ, ਜਿਹੜੀ ਇਹ ਜਗ੍ਹਾ ਦੀ ਕੋਈ ਰਜਿਸਟਰੀ ਗਲਤ ਵੇਚੀ ਗਈ ਹੈ ਜਿਹੜੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਵੀ ਬੰਦਾ ਜੇ ਗਲਤ ਸਾਬਤ ਕਰ ਦੇਣ, ਇਹਦੀ ਜ਼ਿੰਮੇਵਾਰੀ ਸਾਡੀ ਆ ਵੀ ਹੋਰ ਕੋਈ ਨਹੀਂ ਇਹਦੇ ਤੇ।
ਕੋਈ ਰਜਿਸਟਰੀ ਗਲਤ ਵੇਚੀ ਗਈ ਹੈ ਜਿਹੜੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਵੀ ਬੰਦਾ ਜੇ ਗਲਤ ਸਾਬਤ ਕਰ ਦੇਣ, ਇਹਦੀ ਜ਼ਿੰਮੇਵਾਰੀ ਸਾਡੀ ਆ ਵੀ ਹੋਰ ਕੋਈ ਨਹੀਂ ਇਹਦੇ ਤੇ।
ਸਹਿਗਲ ਸਾਹਿਬ, ਤੁਸੀਂ ਇੱਕ ਆਰੋਪ ਲਗਾ ਰਹੇ ਹੋ ਅੱਜ ਆਨੰਦ ਵਿਹਾਰ ਦੇ ਵਿੱਚ 4 ਕਨਾਲ ਜਗ੍ਹਾ ਬਿਜਲੀ ਘਰ ਦੀ ਜਗ੍ਹਾ ਵਾ ਤੇ ਉਹ ਸ਼ਾਹ ਉਹਨਾਂ ਨੇ ਮਲੀ ਆ, ਕੀ ਕਹਿਣਾ ਚਾਹੁੰਦੇ ਪਏ ਹੋ?
ਸਾਰੇ ਸ਼ਰੋਤਾਵਾਂ ਨੂੰ ਦਾਸ ਜਾਗਦਾ ਜ਼ਮੀਰ ਦੀ ਪਿਆਰ ਭਰੀ ਨਮਸਕਾਰ। ਜਾਗਦਾ ਜ਼ਮੀਰ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਮਸਲਿਆਂ ਦੇ ਆਵਾਜ਼ ਚੁੱਕਦਾ ਆ ਰਿਹਾ ਹੈ ਔਰ ਕਾਫੀ ਮਸਲੇ 'ਚ ਅਸੀਂ ਜਿੱਤ ਹਾਸਲ ਕੀਤੀ ਹੈ, ਜਿਵੇਂ ਸ਼ਾਮਲਾਟ ਜ਼ਮੀਨਾਂ ਦੇ ਮਸਲੇ ਚੁੱਕੇ ਸੀ ਜਾਂ ਇਸ ਤੋਂ ਇਲਾਵਾ ਡੰਪ ਦੇ ਮਸਲੇ ਜਾਂ ਹੋਰ ਵੀ ਜਿਹੜੇ ਭੈਣਾਂ ਦੇ ਮਸਲੇ ਚੁੱਕਦੇ ਆ, ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਹੈ। ਅੱਜ ਸਾਡੇ ਧਿਆਨ 'ਚ 15 ਮਾਰਚ 2024 ਨੂੰ ਝਬਾਲ ਰੋਡ ਤੇ ਆਨੰਦ ਐਵੇਨਿਊ ਹੈ, ਜਿੱਥੇ ਕਿ 4 ਕਿੱਲੇ ਜ਼ਮੀਨ ਬਿਜਲੀ ਬੋਰਡ ਦੀ ਹੈ। 4 ਕਿੱਲੇ ਦੀ ਜ਼ਮੀਨ ਲੈਂਡ ਮਾਫੀਆ ਜਿਹੜੇ ਉੱਥੋਂ ਦੇ ਕੋਲੋਨਾਈਜ਼ਰ ਹੈਗੇ ਆ, ਉਹਨਾਂ ਨੇ ਮੱਲੀ ਹੋਈ।
ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਨਾਮ Jasbir Singh Shah। ਆਪਣਾ ਇੱਕ ਵਫਦ ਮੰਤਰੀ ਈਟੀਓ ਸਾਹਿਬ ਕੋਲ ਭੇਜਿਆ। ਮੰਤਰੀ ਈਟੀਓ ਨੇ ਉਹਨਾਂ ਦੇ ਜਿਹੜੇ ਹੈਗੇ ਸੀ ਨਿਸ਼ਾਨਦੇਹੀ ਦੇ ਆਰਡਰ ਕਢਾਏ, ਅਫਸਰਾਂ ਨੂੰ ਅੱਗੇ ਕਿਹਾ ਵੀ ਇਹਦੇ ਆਰਡਰ ਕਢਾਓ, ਇਹਦੀ ਨਿਸ਼ਾਨਦੇਹੀ ਕੀਤੀ ਜਾਏ, ਪਰ ਇਲੈਕਸ਼ਨ ਹੋਣ ਕਰਕੇ ਨਿਸ਼ਾਨਦੇਹੀ ਨਹੀਂ ਹੋਈ। ਉਸ ਤੋਂ ਬਾਅਦ ਮੰਤਰੀ ਈਟੀਓ ਕੋਲ ਫਿਰ ਸਾਡੇ ਮੈਂਬਰ ਗਏ, ਉਹਨਾਂ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਇਹ ਜਗ੍ਹਾ ਜਿਹੜੀ ਹੈਗੀ ਹੈ ਬਿਜਲੀ ਬੋਰਡ ਦੀ 4 ਕਿੱਲੇ। ਉਹਨਾਂ ਨੂੰ ਸਾਰੇ ਪ੍ਰੂਫ ਵੀ ਦਿੱਤੇ। ਪ੍ਰੂਫ ਅਸੀਂ ਤੁਹਾਨੂੰ ਵੀ WhatsApp ਕਰਤੇ ਆ, ਤੁਹਾਨੂੰ ਨਕਸ਼ਾ ਵੀ WhatsApp ਕਰਤਾ ਹੈ ਵੀ ਜਿਹੜੀ ਇਹ 4 ਕਿੱਲੇ ਜ਼ਮੀਨ ਬਿਜਲੀ ਬੋਰਡ ਦੀ ਏ, ਬਿਜਲੀ ਬੋਰਡ ਦੇ ਐਸਸੀ, ਬਿਜਲੀ ਬੋਰਡ ਦੇ ਐਕਸੀਅਨ ਤੇ ਕੁਝ ਅਫਸਰਾਂ ਦੀ ਮਿਲੀ ਭੁਗਤ ਕਰਕੇ ਜਿਹੜਾ ਲੈਂਡ ਮਾਫੀਆ ਹੈ ਉਹਨੂੰ ਵੱਲੀ ਫਿਰਦਾ ਹੈ। ਇਹ ਦੇਖੋ, ਅਸੀਂ ਇਹਦੀ ਕੰਪਲੇਂਟ ਜਿਹੜੀ ਹੈਗੀ ਸੀ ਮਤਲਬ ਸੀਐਮਡੀ ਨੂੰ ਪਟਿਆਲਾ, ਸੀਐਮਡੀ ਪਟਿਆਲਾ ਸਰਦਾਰ ਬਲਦੇਵ ਸਿੰਘ ਸਰਾਂ ਜੀ ਨੂੰ ਕੀਤੀ ਸੀ। ਇਹ ਕੰਪਲੇਂਟ ਹੈ, ਇਹ ਵੇਖ ਲਓ, ਇਹ ਉਹਨਾਂ ਦਾ ਨੰਬਰ।
ਠੀਕ ਹੈ, ਠੀਕ ਹੈ, ਤੁਸੀਂ ਦੱਸ ਦਿਓ।
ਤੇ ਉਹਨਾਂ ਨੂੰ ਪ੍ਰੂਫ ਵੀ ਦਿੱਤੇ ਸੀ ਵੀ ਇਹ ਬਿਜਲੀ ਬੋਰਡ ਦੇ ਨਾਂ ਜਗ੍ਹਾ ਹੈ, ਤੇ ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਸੀ ਵੀ ਅਸੀਂ ਜਲਦੀ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਪਰ ਕੁਝ ਅਫਸਰਾਂ ਦੀ ਮਿਲੀ ਭੁਗਤ ਕਰਕੇ, ਗਿਵ ਐਂਡ ਟੇਕ ਕਰਕੇ ਇਹ ਮਸਲਾ ਰਫਾ ਦਫਾ ਕੀਤਾ ਜਾ ਰਿਹਾ ਹੈ। ਮੈਂ ਮਾਨਯੋਗ ਭਗਵੰਤ ਮਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਾਨ ਸਾਹਿਬ, ਜੇਕਰ ਪੰਜਾਬ ਦੇ ਬਿਜਲੀ ਬੋਰਡ ਦੇ ਅਫਸਰ ਜਿਹੜੀਆਂ ਆਪਣੀਆਂ ਜ਼ਮੀਨਾਂ ਬਿਜਲੀ ਬੋਰਡ ਦੀਆਂ, ਜੇ ਉਹਨਾਂ ਦੀ ਹਿਫਾਜ਼ਤ ਨਹੀਂ ਕਰ ਸਕਦੇ ਤੇ ਉਹ ਪੰਜਾਬ ਸਰਕਾਰ ਦੇ ਖਜ਼ਾਨੇ ਵਾਧਾ ਕੀ ਪਾ ਸਕਦੇ ਆ?
ਸਰ, ਮੈਂ ਹੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ ਦੂਜੇ ਪਾਸੇ ਸ਼ਾਹ ਉਹਨਾਂ ਨਾਲ, ਉਹਨਾਂ ਨੇ ਕਿਹਾ ਕਿ ਕੋਈ ਵੀ ਅਸੀਂ ਜਿਹੜੀ ਨਜਾਇਜ਼ ਜਗ੍ਹਾ ਨਹੀਂ ਮੱਲੀ।
ਇਹਦੇ ਬਾਰੇ ਜਾਗਦਾ ਵੀ ਮੁੱਦੇ ਚੁੱਕਦਾ ਹੈ ਕਿ ਹੈਪੀ ਨਹੀਂ ਮੁੱਦੇ ਚੁੱਕਦੇ ਆ? ਮੁੱਦੇ ਹਮੇਸ਼ਾ ਸ਼ਾਮਲਾਟ ਜ਼ਮੀਨਾਂ ਹੋ ਗਈਆਂ, ਸਰਕਾਰ ਦੀਆਂ ਜ਼ਮੀਨਾਂ ਹੋ ਗਈਆਂ, ਸਾਰੇ ਪੰਜਾਬ ਨੂੰ ਨਹੀਂ ਸਾਰੇ ਹਿੰਦੁਸਤਾਨ ਨੂੰ ਪਤਾ ਵੀ ਜਾਗਦਾ ਮੇਰੀ ਇੱਕ ਇਹੋ ਜਿਹੀ ਸੰਸਥਾ ਹੈਗੀ ਏ ਜਿਹੜੀ 5-5 ਸਾਲ ਮੁੱਦਾ ਚੁੱਕਦੀ ਏ ਤੇ ਉਹਦੇ ਤੇ ਸਰਕਾਰ ਨੂੰ ਜ਼ਮੀਨਾਂ ਵਾਪਸ ਕਰਾਉਂਦੀ ਏ। ਝਬਾਲ ਰੋਡ ਤੇ ਗੰਦੇ ਨਾਲੇ ਤੇ ਸ਼ਾਮਲਾਟ ਜ਼ਮੀਨਾਂ ਦਾ ਲੜਾਈ ਜਿਹੜੀ ਹੈਗੀ 5 ਸਾਲ ਹੋ ਗਏ ਜਾਗਦਾ ਮੇਰੀ ਲੜਦੀ ਆ ਰਹੀ ਏ।
ਸਰ, ਆਪਾਂ ਇਹ ਮੁੱਦੇ ਦੀ ਗੱਲ ਕਰਦੇ ਵੇ, ਪਹਿਲੇ ਇਹ ਮੁੱਦੇ ਦੀ ਗੱਲ ਕਰੀਏ। ਮੇਰੀ ਗੱਲ ਸੁਣੋ, ਉਹਨਾਂ ਨੇ ਕਿਹਾ ਸ਼ਾਹ ਉਹਨਾਂ ਨੇ ਜਿਹੜੀ ਜਗ੍ਹਾ ਦੇ ਉਹਨਾਂ ਨੇ ਉਹ ਲਗਾਈ ਗਈ ਨਾ ਆਪਣੀ ਤੁਸੀਂ ਸਾਈਡ ਬਣਾਈ ਗਈ, ਇੱਕ ਮੇਰੀ ਨਿਸ਼ਾਨਦਾਹੀ ਲਗਾਈ, ਮੇਰੀ ਗੱਲ ਤੇ ਸੁਣੋ।
ਅਸੀਂ ਹਾਂ, ਫਿਰ ਉਹ ਨਿਸ਼ਾਨਦੇਹੀ ਕਿਉਂ ਨਹੀਂ ਹੋਣ ਦੇ ਰਹੇ?
ਉਹਨਾਂ ਨੇ ਪਿੱਛੇ ਸਾਨੂੰ ਜਾ ਕੇ ਜਗ੍ਹਾ ਦਿਖਾਈ, ਉਹ ਕਹਿੰਦੇ ਆ ਜਿਹੜੀ ਸਾਈਡ ਦੀ ਜਗ੍ਹਾ ਨਾ ਅਨਗੜ੍ਹ ਉਹ ਹੋ ਗਈ ਉਹਨਾਂ ਦੀ, ਸਾਡੀ ਜਿਹੜੀ ਇੱਧਰ ਜਗ੍ਹਾ ਹੈਗੀ ਉਹ ਸਾਡੀ ਹੈਗੀ ਆ। ਤੇ ਜਿਹੜੇ
ਕੋਈ ਮਕਸਦ ਨਹੀਂ ਹੈਗਾ। ਜਾਗਦਾ ਵੀ ਨੇ ਸਾਡੇ ਕੋਲ ਪ੍ਰੂਫ ਹੈ, ਪ੍ਰੂਫ ਤੁਹਾਨੂੰ WhatsApp ਕਰਤੇ ਆ ਵੀ ਇਹ ਜਿਹੜਾ ਨਕਸ਼ਾ ਵੀ ਤੁਹਾਨੂੰ WhatsApp ਕਰਤਾ ਹੈ, ਔਰ ਜਲਦ ਹੀ ਅਸੀਂ ਤੁਹਾਨੂੰ ਨਿਸ਼ਾਨਦੇਹੀ ਦੇ ਵੀ ਆਰਡਰ ਅਸੀਂ 2-3 ਦਿਨਾਂ ਕਢਾ ਰਹੇ ਹਾਂ, ਔਰ ਉੱਥੇ ਵੀ ਤੁਹਾਨੂੰ ਮੌਕੇ ਤੇ ਨਿਸ਼ਾਨਦੇਹੀ ਜਦੋਂ ਹੋਏਗੀ ਬੁਲਾਇਆ ਜਾਏਗਾ। ਸਾਨੂੰ ਪਤਾ ਹੈ ਇਹ ਜਿਹੜਾ ਮਾਫੀਆ ਹੈ, ਇਹਨਾਂ ਦੇ ਹੱਥ ਵੱਡੇ ਅਫਸਰਾਂ ਰਲੇ ਹੁੰਦੇ ਆ, ਇਹ ਫੇਰ ਕੋਸ਼ਿਸ਼ ਕਰਨਗੇ ਵੀ ਨਿਸ਼ਾਨਦੇਹੀ ਨਾ ਕਰਾ ਦਿੱਤੀ ਜਾਣ।
ਪਰ ਸਰ ਨਿਸ਼ਾਨ ਦਾ
ਅਸੀਂ ਤੁਹਾਨੂੰ ਇਨਵਾਈਟ ਕਰਾਂਗੇ, ਅਸੀਂ ਇਨਵਾਈਟ ਕਰਾਂਗੇ। ਬਾਰ-ਬਾਰ ਅਸੀਂ ਨਿਸ਼ਾਨਦੇਹੀ ਦੀ ਵਾਸਤੇ ਅਪਲਾਈ ਕੀਤਾ ਗਿਆ, ਪਰ ਜਿਹੜਾ ਮਾਫੀਆ ਹੈ ਉਹਨਾਂ ਦੇ ਹੱਥ ਬਿਜਲੀ ਬੋਰਡ ਦੇ ਅਫਸਰਾਂ ਰਲੇ ਆ। ਇਹਦੇ ਵਿੱਚ ਬਿਜਲੀ ਬੋਰਡ ਦੇ ਕਈ ਅਫਸਰ, ਜਿਨ੍ਹਾਂ ਨੇ ਸਾਨੂੰ ਭਰੋਸੇਯੋਗ ਸੂਤਰਾਂ ਪਤਾ ਲੱਗਾ ਵੀ ਇੱਕ ਵੱਡੇ ਅਫਸਰ ਨੇ, ਮੈਂ ਉਹਦਾ ਨਾਂ ਨਹੀਂ ਲਾਂਗਾ, ਉਹਨੂੰ 50 ਲੱਖ ਰੁਪਏ ਰਿਸ਼ਵਤ ਮਿਲੀ ਏ ਇਸ ਕੋਲੋਨਾਈਜ਼ਰ ਵੱਲੋਂ, ਔਰ ਉਸ ਕਰਕੇ ਉਹ ਇਹਨਾਂ ਦਾ ਵਫਾਦਾਰੀ ਨਿਭਾ ਰਿਹਾ ਹੈ। ਅਸੀਂ ਸਮੇਂ ਸਿਰ ਜਿਹੜੇ ਵੀ ਮਹਿਕਮੇ ਨੂੰ ਪ੍ਰੂਫ ਹੈ ਉਹ ਵੀ ਦਾਂਗੇ ਸਾਰੇ। ਬਿਨਾਂ ਪ੍ਰੂਫਾਂ ਦੇ ਜਾਗਦਾ ਜ਼ਮੀਰ ਕਦੀ ਕੋਈ ਗੱਲ ਨਹੀਂ ਕਰਦਾ। ਇਹ ਜ਼ਮੀਨ ਬਿਜਲੀ ਬੋਰਡ ਦੀ ਏ, ਅਸੀਂ ਲਿਖ ਕੇ ਦੇਣ ਨੂੰ ਤਿਆਰ ਆ। ਅਸੀਂ ਤੁਹਾਨੂੰ ਪ੍ਰੂਫ WhatsApp ਕਰਤੇ ਆ। ਇਹ ਨਿਸ਼ਾਨਦੇਹੀ ਜਲਦੀ ਕਰਾਈ ਜਾਏਗੀ।
ਉਹ ਕਹਿੰਦੇ ਆ ਨਿਸ਼ਾਨਦਾਹੀ ਦੀ ਜਿਸ ਤਰ੍ਹਾਂ ਮਰਜ਼ੀ ਕੋਈ ਲਗਾ ਸਕਦਾ, ਅਫਸਰਾਂ ਨੂੰ ਸੱਦ ਕੇ ਨਿਸ਼ਾਨਦਾਹੀ ਚੈੱਕ ਕਰਾਈ ਜਾਵੇ, ਜੇ ਸਾਡੀ ਕੋਈ ਗਲਤੀ ਹੋਏਗੀ ਨਹੀਂ ਸਾਡੇ ਤੇ ਕਾਰਵਾਈ ਕਰ ਦਿੱਤੀ ਜਾਵੇ, ਉਹ ਇਹ ਕਹਿ ਰਹੇ ਆ।
ਮੈਂ ਕਿਹਾ ਕੋਈ ਨਹੀਂ, ਬਿਲਕੁਲ ਕਾਰਵਾਈ ਹੋਏਗੀ ਜੀ, ਕਾਨੂੰਨ ਸਭ ਲਈ ਇੱਕ ਹੈ। ਉਹਨਾਂ ਕੋਲ ਵੀ ਆਪਣੇ ਬਚਾਅ ਲਈ ਸਾਰੇ ਰਸਤੇ ਹੈਗੇ ਆ। ਅਸੀਂ ਜਲਦ ਹੀ ਜਿਹੜੀ ਹੈਗੀ ਹੈ ਨਿਸ਼ਾਨਦੇਹੀ ਲਈ ਅਸੀਂ ਐਪਲੀਕੇਸ਼ਨ ਦੇਣ ਜਾ ਰਹੇ ਹਾਂ। ਅਸੀਂ ਉਹਨਾਂ ਦੇ ਅੱਗੇ ਮਤਲਬ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ, ਹੋ ਸਕਦਾ ਸਾਨੂੰ ਸੋਮ ਮੰਗਲਵਾਰ ਨਿਸ਼ਾਨਦੇਹੀ ਦੀ ਜਿਹੜੇ ਹੈਗੇ ਆ ਸਾਨੂੰ ਆਰਡਰ ਮਿਲ ਜਾਣ ਤੇ ਅਸੀਂ ਤੁਹਾਨੂੰ ਪੱਤਰਕਾਰਾਂ ਨੂੰ ਜ਼ਰੂਰ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਲਿਆਵਾਂਗੇ। ਜਾਗਦਾ ਜ਼ਮੀਰ ਵਚਨਬੱਧ ਹੈ ਵੀ ਜਿਹੜੀਆਂ ਪੰਜਾਬ ਵਿੱਚ ਭੂ ਮਾਫੀਆ ਹੈ, ਜਿਹੜਾ ਲੈਂਡ ਮਾਫੀਆ ਹੈ, ਜਿਹੜਾ ਡਰੱਗਸ ਮਾਫੀਆ ਹੈ, ਉਹਨਾਂ ਦੇ ਖਿਲਾਫ ਉਹਨਾਂ ਦੇ ਪ੍ਰਦਰਸ਼ਨ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਹਮੇਸ਼ਾ ਜਾਗਦਾ ਜ਼ਮੀਰ ਸਮਾਜ ਹਿੱਤ ਨੂੰ ਮੁੱਖ ਸਮਝਦਾ ਹੈ।